ਹੋਣ ਦਾ ਇੱਕ ਵੱਡਾ ਕਾਰਨ ਹੈ, ਜਿਸ ਕਾਰਨ ਲਾਈਵ ਹੋਣਾ ਮੈਂ ਜ਼ਰੂਰੀ ਸਮਝਿਆ ਕਿ ਤੁਹਾਡੇ ਤੱਕ ਇਹ ਜਾਣਕਾਰੀ ਸਾਂਝੀ ਕੀਤੀ ਜਾਵੇ। ਤਾਂ ਬਹੁਤ ਵੱਡੀ ਜਾਣਕਾਰੀ ਸਾਂਝੀ ਕਰਨੀ ਹੈ ਦਰਿਆ ਸਤਲੁਜ ਬਿਆਸ, ਪਰ ਉਸ ਤੋਂ ਪਹਿਲਾਂ ਤੁਸੀਂ ਥੋੜ੍ਹੇ ਜਿਹੇ ਨਾਲ ਜੁੜ ਜਾਓ ਤਾਂ ਜੋ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣੀ ਸੌਖੀ ਹੋ ਜਾਵੇ। ਦਰਿਆਵਾਂ ਦੇ ਪੱਧਰ ਪਾਣੀ ਘੱਟ ਰਹੇ ਸੀ, ਡੈਮਾਂ ਦੇ ਪਾਣੀ ਘੱਟ ਰਹੇ ਸੀ, ਪਰ ਪਰਮਾਤਮਾ ਨੂੰ ਪਤਾ ਨਹੀਂ ਕੀ ਮਨਜ਼ੂਰ ਆ ਕਿ ਇੱਕ ਵਾਰ ਖਤਰਾ ਦੁਬਾਰਾ ਤੋਂ ਫਿਰ ਮੰਡਰਾਉਣਾ ਸ਼ੁਰੂ ਹੋ ਚੁੱਕਿਆ। ਤੁਸੀਂ ਇਸੇ ਚੈਨਲ 'ਤੇ ਸਾਰਾ ਦਿਨ ਖਬਰਾਂ ਦੇਖਦੇ ਹੋ, ਸਾਰਾ ਦਿਨ ਅਸੀਂ ਅਪਡੇਟ ਤੁਹਾਨੂੰ ਦਿੰਦੇ ਹਾਂ, ਹਰ ਇੱਕ ਦਰਿਆ ਸਤਲੁਜ ਦੀ ਹਰ ਇੱਕ ਐਂਗਲ ਤੋਂ ਤੁਹਾਡੇ ਤੱਕ ਖਬਰ ਪਹੁੰਚਾ ਰਹੇ ਹਾਂ। ਪਰ ਇਸ ਟਾਈਮ ਇੱਕ ਜ਼ਰੂਰੀ ਬੇਨਤੀ ਹੈ ਕਿ ਦੇਖੋ, ਜੋ ਬਿਆਸ ਦਰਿਆ ਦਾ ਲੈਵਲ ਹੈ ਇੱਕ ਵਾਰ ਤੋਂ ਫਿਰ ਵਧਣਾ ਸ਼ੁਰੂ ਹੋ ਚੁੱਕਿਆ, ਕਿਉਂਕਿ ਜੋ ਪੌਂਗ ਡੈਮ ਸੀ, ਪੌਂਗ ਡੈਮ ਦਾ ਜੋ ਖਤਰੇ ਦੇ ਨਿਸ਼ਾਨ ਤੋਂ ਪਾਣੀ ਉੱਪਰ ਚੱਲ ਰਿਹਾ। ਜੋ ਪੌਂਗ ਡੈਮ ਦਾ ਪਾਣੀ ਸੀ ਉਹ ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਰਿਹਾ। ਤਾਂ ਹਰੀਕੇ ਹੈੱਡ ਕੇ ਵਰਕਸ ਤੋਂ ਜਦੋਂ ਪਾਣੀ ਵੱਧ ਜੂਗਾ ਤਾਂ ਫਿਰ ਅੱਗੇ ਉਹ ਪਾਣੀ ਕਿਸੇ ਵੀ ਟਾਈਮ ਛੱਡਿਆ ਜਾ ਸਕਦਾ। ਆਪਾਂ ਹਾਲਾਤ ਦੇਖੇ ਆ, ਜਦੋਂ ਇੱਦੋਂ ਤਕਰੀਬਨ 10-15 ਦਿਨ ਆਪਾਂ ਬੈਕ ਚੱਲ ਜਾਈਏ ਤਾਂ ਹਾਲਾਤ ਕੀ ਬਣੇ ਸੀ। ਜੇਕਰ ਆਪਾਂ ਦਰਿਆ ਸਤਲੁਜ ਦੀ ਗੱਲ ਕਰੀਏ ਤਾਂ ਕੱਲ੍ਹ 1 ਫੁੱਟ ਪਾਣੀ ਵਧਿਆ ਸੀ, ਤਾਂ ਉਸ ਤੋਂ ਬਾਅਦ ਅੱਜ ਕਿਹੜਾ 1 ਫੁੱਟ ਕੱਲ੍ਹ ਪਾਣੀ ਵਧਿਆ ਸੀ, ਅੱਜ ਤਕਰੀਬਨ ਉਨਾ ਹੀ ਪਾਣੀ ਸੀ। ਤਾਂ ਹਿਮਾਚਲ ਦੇ ਵਿੱਚ ਬਾਰਿਸ਼ ਲਗਾਤਾਰ ਹੋ ਰਹੀ ਹੈ, ਤਾਂ ਉਸ ਤੋਂ ਗੱਲ ਇੱਕ ਸਾਫ਼ ਜ਼ਰੂਰ ਆ ਕਿ ਡੈਮਾਂ ਦੇ ਵਿੱਚ ਇੱਕ ਵਾਰ ਤੋਂ ਪਾਣੀ ਫੇਰ ਤੋਂ ਵਧਣਾ ਸ਼ੁਰੂ ਹੋ ਚੁੱਕਿਆ। ਜੇਕਰ ਆਪਾਂ ਗੱਲ ਕਰੀਏ ਭਾਖੜਾ ਡੈਮ ਦੀ ਗੱਲ ਕਰੀਏ ਤਾਂ ਭਾਖੜਾ ਡੈਮ ਦਾ ਜੋ ਜਲ ਪੱਧਰ ਸੀ ਤਕਰੀਬਨ 3.5 ਫੁੱਟ ਖਤਰੇ ਦੇ ਨਿਸ਼ਾਨ ਤੋਂ ਥੱਲੇ ਹੈ। ਪਰ ਦੂਜੇ ਪਾਸੇ ਜਿਸ ਤਰ੍ਹਾਂ ਬਾਰਿਸ਼ ਹੋ ਰਹੀ ਹੈ ਤਾਂ ਫਿਰ ਉਹ ਚਿੰਤਾ ਲਗਾਤਾਰ ਵਧਾ ਰਿਹਾ। ਮਨੀਸ਼ ਕੁਮਾਰ ਵੀਰ ਜੀ ਗੁੱਡ ਜੋਬ, ਧੰਨਵਾਦ ਵੀਰ ਜੀ। ਸੁਖਵਿੰਦਰ ਵੀਰ ਜੀ ਧੰਨਵਾਦ। ਤਾਂ ਇੱਕ ਵਾਰ ਕਿਤੇ ਨਾ ਕਿਤੇ ਚਿੰਤਾ ਫਿਰ ਤੋਂ ਦੁਬਾਰਾ ਤੋਂ ਫਿਰ ਵਧਣੀ ਸ਼ੁਰੂ ਹੋ ਚੁੱਕੀ ਹੈ। ਤਾਂ ਮੈਂ ਜਿਹੜੀ ਬੇਨਤੀ ਕਰਨਾ ਚਾਹੁੰਦਾ ਸੀ ਕਿ ਕਿਹੜੇ ਲੋਕ ਦਰਿਆ ਸਤਲੁਜ 'ਤੇ ਹੋਵੇ ਜਿੱਥੇ ਪਾਣੀ ਦੀ ਜ਼ਿਆਦਾ ਮਾਰ ਸੀ, ਚਾਹੇ ਦਰਿਆ ਬਿਆਸ ਹੋਵੇ, ਜਿਨ੍ਹਾਂ ਨੇ ਆਪਣੇ ਘਰ ਦਾ ਸਮਾਨ ਚੱਕ ਕੇ ਉਹ ਸੇਫ ਜਗ੍ਹਾ 'ਤੇ ਚਲੇ ਗਏ ਸੀ, ਉਹ ਕਿਹੜੇ ਹੁਣ ਦੁਬਾਰਾ ਫਿਰ ਆਪਣੇ ਘਰਾਂ ਦੇ ਵਿੱਚ ਪਰਤਣੇ ਸ਼ੁਰੂ ਹੋ ਗਿਆ। ਤਾਂ ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਵੀਰੋ ਅਜੇ 2-4 ਦਿਨ ਤੁਸੀਂ ਰੁਕ ਜਾਓ, ਅਜੇ ਤੁਸੀਂ ਆਪਣਾ ਸਮਾਨ ਜਿੱਥੋਂ ਤੁਸੀਂ ਪਹਿਲਾਂ ਚੱਕ ਕੇ ਲੈ ਗਏ ਸੀ ਆਪਣੇ ਘਰਾਂ ਦੇ ਵਿੱਚ ਮੁੜ ਸੇਵਾ ਨਾਮ ਕਰੋ, ਕਿਉਂਕਿ ਕਿਸੇ ਵੀ ਟਾਈਮ ਜੇਕਰ ਪਾਣੀ ਵੱਧਦਾ ਤਾਂ ਸਮਾਨ ਵਾਰ-ਵਾਰ ਕੇ ਆਪਾਂ ਕਦੀ ਚੱਕਦੇ ਹਾਂ ਕਦੀ ਰੱਖਦੇ ਹਾਂ, ਤਾਂ ਫਿਰ ਅੱਧਾ ਸਮਾਨ ਤਾਂ ਰੱਖਣ ਅਤੇ ਚੱਕਣ ਦੇ ਵਿੱਚ ਹੀ ਟੁੱਟ ਜਾਂਦਾ। ਤਾਂ ਨੁਕਸਾਨ ਤਾਂ ਆਪਣਾ ਪਹਿਲਾਂ ਹੀ ਬਹੁਤ ਜ਼ਿਆਦਾ ਹੋ ਚੁੱਕਿਆ, ਉਹ ਸ਼ਬਦਾਂ 'ਚ ਨਹੀਂ ਬਿਆਨ ਕੀਤਾ ਜਾ ਸਕਦਾ ਕਿੰਨਾ ਕੁ ਆਪਣਾ ਨੁਕਸਾਨ ਹੋਇਆ।
ਤਾਂ ਮੇਰੀ ਬੇਨਤੀ ਹੈ, ਖਾਸ ਕਰਕੇ ਬਿਆਸ ਦਰਿਆ ਦੇ ਕਿਹੜੇ ਆਸੇ ਪਾਸੇ ਏਰੀਏ ਲੱਗਦੇ ਆ, ਜਿਹੜੇ ਕਿ ਫਿਰੋਜ਼ਪੁਰ, ਫਾਜ਼ਿਲਕਾ ਏਰੀਏ ਦੇ ਵਿੱਚ ਲੋਕ ਰਹਿੰਦੇ ਆ, ਤਾਂ ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਜੇਕਰ ਸੁਰੱਖਿਅਤ ਥਾਵਾਂ 'ਤੇ ਆਪਣਾ ਸਮਾਨ ਚੱਕ ਕੇ ਚਲੇ ਗਏ ਸੀ ਤਾਂ ਇੱਕ ਵਾਰ ਤੁਸੀਂ ਘਰ ਵਾਪਸੀ ਨਾ ਕਰੋ, ਕਿਉਂਕਿ ਕਿਸੇ ਵੀ ਟਾਈਮ ਪਾਣੀ ਜ਼ਿਆਦਾ ਵੀ ਵੱਧ ਸਕਦਾ, ਪਾਣੀ ਜ਼ਿਆਦਾ ਵੀ ਵੱਧ ਸਕਦਾ, ਕਿਉਂਕਿ ਪਾਣੀ ਤਾਂ ਵਧਣਾ ਸ਼ੁਰੂ ਹੋ ਚੁੱਕਿਆ। ਬਿਆਸ ਦਰਿਆ ਦਾ ਜੋ ਜਲ ਪੱਧਰ ਹੈ ਉਹ ਵੱਧ ਰਿਹਾ, ਤਾਂ ਉਸ ਤੋਂ ਬਾਅਦ ਫਿਰ ਅੱਗੇ ਜੋ ਫਿਰੋਜ਼ਪੁਰ ਹੈ ਜਾਂ ਫਾਜ਼ਿਲਕਾ ਹੈ, ਤਾਂ ਉਹ ਏਰੀਏ ਨੂੰ ਖਤਰਾ ਪੈਦਾ ਹੋਵੇਗਾ। ਅੱਜ ਜੇਕਰ ਕੱਲ੍ਹ ਦੀ ਗੱਲ ਕਰੀਏ ਤਾਂ ਕੱਲ੍ਹ ਦਾ ਪਾਣੀ ਵਧਿਆ ਅਤੇ ਕਈ ਥਾਵਾਂ 'ਤੇ ਜਿਹੜੇ ਨੀਵੇਂ ਇਲਾਕੇ ਸੀ, ਜੇ ਉੱਚੇ ਸੀ, ਜਿਹੜੇ ਪਹਿਲਾਂ ਪਾਣੀ ਦਾ ਸੰਤਾਪ ਹੰਢਾ ਚੁੱਕਿਆ, ਉੱਥੇ ਪਾਣੀ ਪਹੁੰਚ ਚੁੱਕਿਆ। ਇਹ ਬਿਆਸ ਦਰਿਆ ਦੀ ਮੈਂ ਗੱਲ ਕਰ ਰਿਹਾ, ਹਰੀਕੇ ਹੈੱਡਵਰਕਸ ਤੋਂ ਜੋ ਅੱਗੇ ਪਾਣੀ ਛੱਡਿਆ ਗਿਆ, ਤਾਂ ਉਹ ਜਿਹੜੇ ਲੋਕ ਸੁਰੱਖਿਅਤ ਥਾਵਾਂ 'ਤੇ ਪਹਿਲਾਂ ਚਲੇ ਗਏ ਸੀ ਆਪਣਾ ਸਮਾਨ ਚੱਕ ਕੇ, ਉਹ ਆਪਣਾ ਸਮਾਨ ਚੱਕ ਕੇ ਉਹ ਲਗਾਤਾਰ ਵਾਪਸ ਆਪਣੇ ਘਰ ਵਾਪਸੀ ਕਰ ਰਿਹਾ, ਕਿਉਂਕਿ ਘਰ ਹਰ ਕਿਸੇ ਨੂੰ ਘਰ ਜਾਣਾ ਚੰਗਾ ਲੱਗਦਾ। ਪਰ ਆਪਾਂ 2-4 ਦਿਨ ਹੋਰ ਵੇਟ ਕਰ ਲਈਏ, 2-4 ਦਿਨ ਹੋਰ ਇੰਤਜ਼ਾਰ ਕਰ ਲਈਏ, ਆਪਾਂ ਇੰਨੀ ਛੇਤੀ ਨਾ ਕਰੀਏ। ਦੇਖੋ, ਮੈਂ ਜਿੱਦਾਂ ਪਹਿਲਾਂ ਕਿਹਾ ਕਿ ਆਪਣਾ ਅੱਧਾ ਸਮਾਨ ਤਾਂ ਪਹਿਲਾਂ ਕਦੋਂ ਆਪਾਂ ਕੁਛ ਰੁੜ ਗਿਆ, ਕੁਛ ਫਿਰ ਆਪਾਂ ਉੱਥੋਂ ਚੱਕਿਆ, ਤਾਂ ਫਿਰ ਆਪਾਂ ਜਾ ਰਹੇ ਰੱਖਣ ਦੇ ਵਿੱਚ, ਫਿਰ ਉੱਥੋਂ ਚੱਕਣ ਦੇ ਵਿੱਚ ਹੀ ਟੁੱਟ ਰਿਹਾ। ਤਾਂ ਬਿਆਸ ਦਰਿਆ ਇੱਕ ਵਾਰ ਤੋਂ ਫੇਰ ਚੜ੍ਹਨਾ ਸ਼ੁਰੂ ਹੋ ਚੁੱਕਿਆ ਹੈ, ਕਿਉਂਕਿ ਪੌਂਗ ਡੈਮ ਦਾ ਜੋ ਪਾਣੀ ਹੈ ਉਹ ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਰਿਹਾ। ਤੇ ਇਸ ਤੋਂ ਬਾਅਦ ਆਪਾਂ ਦਰਿਆ ਸਤਲੁਜ ਦੀ ਗੱਲ ਕਰਦੇ ਹਾਂ। ਦਰਿਆ ਸਤਲੁਜ ਦੇ ਵਿੱਚ 1 ਫੁੱਟ ਪਾਣੀ ਕੱਲ੍ਹ ਵਧਿਆ ਸੀ, ਪਰ ਜੋ 1 ਫੁੱਟ ਪਾਣੀ ਵਧਿਆ ਸੀ ਉਸ ਤੋਂ ਬਾਅਦ ਅਜੇ ਤੱਕ ਉਹ ਪਾਣੀ ਉਨਾ ਹੀ ਚੱਲ ਰਿਹਾ, ਨਾ ਵਧਿਆ ਅਤੇ ਨਾ ਘਟਿਆ। ਪਰ ਜੋ ਡੈਮ ਦਾ ਲੈਵਲ ਸੀ, ਜੋ ਭਾਖੜਾ ਦਾ ਲੈਵਲ ਹੈ, ਉਹ ਸਥਿਰ ਅਜੇ ਤੱਕ ਕੱਲ੍ਹ ਜਿੰਨਾ ਹੀ ਹੈ। ਪਰ ਇੱਥੇ ਮੈਂ ਤੁਹਾਨੂੰ ਗੱਲ ਦੱਸ ਦੇਵਾਂ, ਜਿੱਦਾਂ ਕਿ ਕੱਲ੍ਹ ਮੌਸਮ ਵਿਭਾਗ ਨੇ ਅਲਰਟ ਕੀਤਾ ਕਿ ਕੱਲ੍ਹ ਬਾਰਿਸ਼ ਹੋ ਸਕਦੀ ਹੈ, ਪੰਜਾਬ 'ਚ ਭਾਰੀ ਬਾਰਿਸ਼ ਹੋ ਸਕਦੀ ਹੈ। ਤਾਂ ਫਿਰ ਇਹ ਨਾ ਕਿਤੇ ਹੋਵੇ ਕਿ ਬਾਰਿਸ਼ ਜ਼ਿਆਦਾ ਪੈ ਜੇ। ਜ਼ਰੂਰ ਨਹੀਂ ਕਿ ਭਾਖੜਾ ਡੈਮ 'ਤੇ ਪਾਣੀ ਛੱਡਿਆ ਜਾਣਾ, ਰਸਤੇ 'ਚ ਜੋ ਨਦੀਆਂ ਪੈਂਦੀਆਂ ਉਹਨਾਂ ਦਾ ਵੀ ਪਾਣੀ ਦਰਿਆ ਦੇ ਵਿੱਚ ਆ ਜਾਂਦਾ, ਅਤੇ ਫਿਰ ਜੋ ਸਤਲੁਜ ਦੇ ਕੰਢੇ ਮੇਰੇ ਵੀਰ ਬੈਠੇ ਆ, ਉੱਥੇ ਵੀ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਇੱਕ ਮੈਂ ਜ਼ਰੂਰ ਤੁਹਾਨੂੰ ਗੱਲ ਕਹਿਣੀ ਕਹਾਂਗਾ, ਜੇਕਰ ਤੁਸੀਂ ਚੈਨਲ ਦੇ ਨਾਲ ਨਵੇਂ ਜੁੜੇ ਹੋ ਜਾਂ ਪਹਿਲਾਂ ਤੋਂ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਹਾਲਾਤ ਬੜੇ ਮਾੜੇ ਨੇ, ਚਿੰਤਾਜਨਕ ਨੇ। ਅਜੇ ਤੱਕ ਸਥਿਤੀ ਕੋਈ ਸੁਖਾਵੀਂ ਨਹੀਂ ਹੈ, ਕਿਉਂਕਿ ਦਰਿਆ ਸਤਲੁਜ ਦੇ ਵਿੱਚ ਵੀ ਪਾਣੀ ਆ ਸਕਦਾ, ਕਿਉਂਕਿ ਭਾਖੜਾ ਦਾ ਡੈਮ ਦਾ ਜੋ ਲੈਵਲ ਹੈ ਉਹ ਅਜੇ ਤੱਕ ਉਹ ਘਟਿਆ ਨਹੀਂ। 3.5 ਫੁੱਟ ਜੋ ਇੰਨਾ ਕੁ ਪਾਣੀ ਸੀ ਉਹ ਉਨਾ ਕੁ ਘਟਿਆ। ਅਤੇ ਉਸ ਤੋਂ ਬਾਅਦ ਹੁਣ ਹਿਮਾਚਲ ਦੇ ਵਿੱਚ ਲਗਾਤਾਰ ਬਾਰਿਸ਼ ਫਿਰ ਹੋਣੀ ਸ਼ੁਰੂ ਹੋ ਚੁੱਕੀ ਹੈ। ਹਿਮਾਚਲ ਦੇ ਵਿੱਚ ਬਾਰਿਸ਼ ਹੋ ਰਹੀ ਹੈ।
ਤਾਂ ਕਈ ਥਾਵਾਂ 'ਤੇ ਬੱਦਲ ਵੀ ਫਟੇ ਨੇ। ਇਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਜ਼ਰੂਰੀ ਸੀ। ਤਾਂ ਮੈਂ ਸਭ ਤੋਂ ਜੋ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਸੀ ਕਿ ਜਿੱਥੇ ਜਿੱਥੇ ਤੁਸੀਂ ਆਪਣਾ ਸਮਾਨ ਸੁਰੱਖਿਅਤ ਜਗ੍ਹਾ 'ਤੇ ਲੈ ਗਏ ਸੀ, ਤਾਂ ਅਜੇ ਇੰਨੀ ਜਲਦੀ ਨਾ ਕਰੋ ਕਿ ਆਪਣੇ ਘਰ ਵਾਪਸੀ ਇੰਨੀ ਜਲਦੀ ਨਾ ਕਰੋ, ਆਪਣਾ ਸਮਾਨ ਚੱਕ ਕੇ ਆਪਣੇ ਘਰਾਂ ਦੇ ਵਿੱਚ ਨਾ ਜਾਓ। ਅਜੇ ਥੋੜ੍ਹੀ ਕੁ ਤੁਸੀਂ ਹੋਰ ਵੇਟ ਕਰ ਲਓ ਤਾਂ ਜੋ ਆਪਣਾ ਸਮਾਨ ਖਰਾਬ ਨਾ ਹੋਵੇ। ਪੰਜਾਬ ਨੇ ਪਹਿਲਾਂ ਹੀ ਹਾਲਾਤ ਬੜੇ ਮਾੜੇ ਹੋਏ ਆ। ਤੁਹਾਡੇ ਸਾਰੇ ਘਰ ਅਸੀਂ ਤੁਹਾਡੇ ਘਰ ਦਾ ਕਿੰਨਾ ਸਮਾਨ ਸੀ ਸਾਰਿਆਂ ਨੂੰ ਪਤਾ, ਹੜ੍ਹਾਂ ਨੇ ਹਾਲਾਤ ਮਾੜੇ ਕਰ ਦਿੱਤੇ ਹੈ। ਤਾਂ ਮੰਢਾਲੇ ਦੀ ਛੰਨਾ ਲੋਹੀਆਂ ਦੇ ਨਜ਼ਦੀਕ 4 ਘਰ ਦਰਿਆ ਦੇ ਵਿੱਚ ਡਿੱਗ ਚੁੱਕੇ ਹੈ। ਇਸੇ ਚੈਨਲ 'ਤੇ ਤੁਸੀਂ ਖਬਰਾਂ ਦੇਖੀਆਂ, ਮੰਢਾਲੇ ਦੀ ਛੰਨਾ ਲੋਹੀਆਂ ਦੇ ਨਜ਼ਦੀਕ 4 ਘਰ ਗਰੀਬ ਪਰਿਵਾਰਾਂ ਦੇ ਦਰਿਆ ਸਤਲੁਜ ਨੇ ਉੱਥੇ ਕਾਫੀ ਜ਼ਿਆਦਾ ਢਾਹ ਲਾ ਲਈ ਔਰ 4 ਘਰ ਮੰਢਾਲੇ ਦੀਆਂ ਛੰਨਾ ਲੋਹੀਆਂ ਦੇ ਨਜ਼ਦੀਕ ਪਾਣੀ ਦੇ ਵਿੱਚ ਡਿੱਗ ਚੁੱਕੇ ਹੈ। 3 ਘਰ ਤਾਂ ਤਕਰੀਬਨ ਪੂਰੇ ਡਿੱਗ ਚੁੱਕੇ ਆ, ਤਾਂ ਇੱਕ ਘਰ ਉਹ ਵੀ ਇੱਕ ਥਾਂ ਤੋਂ ਸਾਰਾ ਬੈਠ ਕੇ ਥੱਲੋਂ ਮਿੱਟੀ ਸਾਰੀ ਉਹਦੀ ਖਰ ਗਈ ਹੈ, ਯਾਨੀ ਕਿ ਉਹ ਉਤਰ ਗਈ ਹੈ ਅਤੇ ਉਹ ਵੀ ਡਿੱਗਣਾ ਸ਼ੁਰੂ ਹੋ ਚੁੱਕਿਆ ਹੈ। ਹਾਲਾਤ ਬੜੇ ਚਿੰਤਾਜਨਕ ਨੇ। ਦਰਿਆਵਾਂ ਨੇ, ਚਾਹੇ ਸਤਲੁਜ ਹੋਵੇ ਚਾਹੇ ਬਿਆਸ ਹੋਵੇ, ਥਾਂ ਥਾਂ 'ਤੇ ਖੋਰੇ ਲਗਾ ਦਿੱਤੇ ਆ। ਬਹੁਤ ਚਿੰਤਾਜਨਕ ਹਾਲਾਤ ਨੇ। ਤਾਂ ਅਜੇ ਕਿਤੇ ਨਾ ਕਿਤੇ ਨੁਕਸਾਨ ਬਹੁਤ, ਅਜੇ ਖਤਰਾ ਲਗਾਤਾਰ ਮੰਡਰਾ ਰਿਹਾ, ਅਜੇ ਖਤਰਾ ਟਲਿਆ ਨਹੀਂ ਹੈ। ਤਾਂ ਕਿਸੇ ਵੀ ਟਾਈਮ ਕਿਸੇ ਵੀ ਦਰਿਆ ਦੇ ਵਿੱਚ ਪਾਣੀ ਆ ਸਕਦਾ ਹੈ। ਦੂਜੀ ਮੇਰੀ ਬੇਨਤੀ ਹੈ, ਜੇਕਰ ਤੁਸੀਂ ਦਰਿਆਵਾਂ ਦੇ ਕੰਢਿਆਂ 'ਤੇ ਨੇੜੇ ਹੋ, ਸੁਚੇਤ ਹੋ ਜਾਓ। ਅਜੇ ਤੁਸੀਂ ਦਰਿਆਵਾਂ ਦੇ ਕੰਢਿਆਂ 'ਤੇ ਤੁਸੀਂ ਨੇੜੇ ਨਾ ਜਾਇਓ। ਇੱਕ ਮੈਂ ਖਾਸ ਕਰਕੇ ਬੇਨਤੀ ਹੋਰ ਕਰਨੀ ਚਾਹਾਂਗਾ। ਦੇਖੋ, ਮੈਂ ਕਿਸੇ ਵੀ ਧਰਮ ਦੇ ਖਿਲਾਫ ਨਹੀਂ ਹਾਂ, ਪਰ ਜ਼ਿਆਦਾਤਰ ਕੀ ਹੁੰਦਾ, ਵੀਰਵਾਰ ਹੁੰਦਾ, ਜਿੱਦਾਂ ਅੱਜ ਵੀਰਵਾਰ ਹੈ ਜਾਂ ਐਤਵਾਰ ਹੁੰਦਾ, ਤਾਂ ਬਹੁਤ ਸਾਰੇ ਲੋਕ ਦੀਪਮਾਲਾ ਕਰਨ ਲੱਗ ਜਾਂਦੇ ਆ, ਜਾ ਕੇ ਦੀਵੇ ਜਗਾਉਣ ਲੱਗ ਜਾਂਦੇ ਆ ਦਰਿਆਵਾਂ ਦੇ ਕੰਢਿਆਂ 'ਤੇ। ਤਾਂ ਦਰਿਆਵਾਂ ਨੇ ਇੰਨੇ ਕੁ ਖੋਰੇ ਜ਼ਿਆਦਾ ਲਗਾ ਤੇ ਆ, ਥੱਲੇ ਉਹਨਾਂ ਦਰਿਆ ਨੇ ਖੋਖਲੀ ਥਾਂ ਹੋ ਚੁੱਕੀ ਹੈ, ਉਹ ਸਾਈਡ 'ਤੇ ਬੈਠ ਜਾਂਦੇ ਆ ਬਿਲਕੁਲ ਦਰਿਆ ਦੇ ਨੇੜੇ। ਤਾਂ ਇਹ ਨਾ ਕਿਤੇ ਹੋਵੇ ਤੁਸੀਂ ਸਾਈਡ 'ਤੇ ਦੀਵਾ ਜਗਾ ਕੇ ਬੈਠੇ ਹੋ ਅਤੇ ਤੁਸੀਂ ਦਰਿਆ ਦੇ ਵਿੱਚ ਡਿੱਗ ਜਾਓ। ਅਜੇ ਦਰਿਆਵਾਂ ਤੋਂ ਤੁਸੀਂ ਦੂਰ ਰਹੋ। ਦਰਿਆਵਾਂ ਨੇ ਇੰਨੇ ਕੁ ਹੇਰ ਫੇਰ ਕਰਤੇ ਆ, ਇੰਨੇ ਕੁ ਬਦਲਾਵ ਕਰਤੇ ਆ, ਅੱਗੇ ਕੋਈ ਪਤਾ ਨਹੀਂ ਕਿੱਥੇ ਪਾਣੀ ਜ਼ਿਆਦਾ ਹੈ, ਕਿਤੇ ਘੱਟ ਹੈ, ਕਿਤੇ ਮਿੱਟੀ ਪਾ ਦੇ, ਕਿਤੇ ਰੇਤਾ ਪਾ ਤਾ। ਤਾਂ ਜੀ ਹਾਲਾਤ ਬੜੇ ਚਿੰਤਾਜਨਕ ਨੇ। ਦੂਜੀ ਮੈਂ ਵਾਰ-ਵਾਰ ਬੇਨਤੀ ਇਹੀ ਕਰ ਰਿਹਾ, ਤੁਸੀਂ ਜੇਕਰ ਆਪਣੇ ਘਰ ਵਾਪਸੀ ਕਰ ਰਹੇ ਹੋ, ਪਹਿਲਾਂ ਤੁਸੀਂ ਸਮਾਨ ਚੱਕ ਕੇ ਦੂਰ ਦੁਰਾਡੇ ਚਲੇ ਗਏ ਸੀ, ਸੁਰੱਖਿਅਤ ਥਾਵਾਂ 'ਤੇ ਤੁਸੀਂ ਚਲੇ ਗਏ ਸੀ, ਤਾਂ ਜੇ ਘਰ ਵਾਪਸੀ ਨਾ ਕਰੋ, ਕਿਉਂਕਿ ਕਿਸੇ ਵੀ ਟਾਈਮ ਪਾਣੀ ਜੇ ਬਿਆਸ ਦਾ ਹੋਵੇ ਚਾਹੇ ਸਤਲੁਜ ਦਾ ਹੋਵੇ, ਪਾਣੀ ਆ ਸਕਦਾ। ਅਜੇ ਤੱਕ ਕੋਈ ਹਾਲਾਤ ਬਹੁਤੇ ਚੰਗੇ ਨਹੀਂ ਹੈ। ਪੌਂਗ ਡੈਮ ਦਾ ਜੋ ਲੇਵਲ ਹੈ ਉਹ ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਰਿਹਾ ਔਰ ਭਾਖੜਾ ਦਾ ਵੀ ਲੇਵਲ ਜ਼ਿਆਦਾ ਨਹੀਂ ਘਟਿਆ। ਤਾਂ ਇੱਕ ਵਾਰ ਹੁਣ ਤੁਹਾਡੇ ਕਮੈਂਟ ਪੜ੍ਹ ਲਈਏ ਜੋ ਤੁਸੀਂ ਕੀਤਾ। ਮਨੀਸ਼ ਵੀਰ ਜੀ ਕਹੇ ਗੁੱਡ, ਹਾਂਜੀ ਸਤਿ ਸ਼੍ਰੀ ਅਕਾਲ ਜੀ। ਸ਼ਾਰਿਕ ਖਾਨ ਵੀਰ ਜੀ ਕੈਸੇ ਹੋ? ਬਹੁਤ ਵਧੀਆ ਜੀ। ਸ਼ਾਰਿਕ ਖਾਨ ਵੀਰ ਜੀ ਬਹੁਤ ਵਧੀਆ।
ਤਾਂ ਹਾਲਾਤ ਅਜੇ ਤੱਕ ਕੋਈ ਸੁਖਾਵੇਂ ਨਹੀਂ ਹੋਏ ਹੈ। ਕਿਸੇ ਵੀ ਟਾਈਮ ਕਿਸੇ ਵੀ ਦਰਿਆ ਦੇ ਵਿੱਚ ਕਿਸੇ ਪਾਣੀ ਛੱਡਿਆ ਜਾ ਸਕਦਾ, ਜੇ ਡੈਮ ਪੌਂਗ ਡੈਮ ਹੋਵੇ ਚਾਹੇ ਭਾਖੜਾ ਹੋਵੇ, ਕਿਉਂਕਿ ਅਜੇ ਤੱਕ ਇਹਨਾਂ ਦੇ ਜੋ ਜਲ ਪੱਧਰ ਸੀ, ਪੌਂਗ ਡੈਮ ਦਾ ਖਤਰੇ ਦੇ ਨਿਸ਼ਾਨ ਤੋਂ ਪਹਿਲੇ ਬਹੁਤ ਜ਼ਿਆਦਾ ਚੱਲ ਰਿਹਾ, ਅਤੇ ਜੇਕਰ ਆਪਾਂ ਭਾਖੜੇ ਦੀ ਗੱਲ ਕਰੀਏ ਤਾਂ 3 3.5 ਫੁੱਟ ਉਹ ਖਤਰੇ ਦੇ ਨਿਸ਼ਾਨ ਤੋਂ ਥੱਲੇ ਹੈ। ਤਾਂ ਅਜੇ ਤੱਕ ਹਾਲਾਤ ਬਹੁਤ ਚਿੰਤਾਜਨਕ ਹੈ। ਜਿੱਥੇ ਵੀ ਤੁਸੀਂ ਆਓ, ਅਜੇ ਤੱਕ ਤੁਸੀਂ ਉੱਥੇ ਆਪਣਾ ਸਮਾਨ ਨੂੰ ਚੱਕ ਕੇ ਸੁਰੱਖਿਅਤ ਥਾਂ 'ਤੇ ਤੁਸੀਂ ਹੈਗੇ ਹੋ, ਸਮਾਨ ਚੱਕ ਕੇ ਆਪਦੇ ਘਰ ਵਾਪਸੀ ਨਾ ਕਰੋ, ਕਿਉਂਕਿ ਕਿਸੇ ਵੀ ਦਰਿਆ ਦੇ ਵਿੱਚ ਤੇ ਬਿਆਸ ਦੇ ਵਿੱਚ ਤਾਂ ਪਹਿਲੇ ਪਾਣੀ ਵਧਣਾ ਸ਼ੁਰੂ ਹੋ ਗਿਆ, ਹੁਣ ਹਰੀਕੇ ਹੈੱਡ ਵਰਕਸ ਤੋਂ ਅੱਗੇ ਪਾਣੀ ਲਗਾਤਾਰ ਆ ਰਿਹਾ, ਤਾਂ ਫਿਰ ਫਿਰੋਜ਼ਪੁਰ, ਫਾਜ਼ਿਲਕਾ ਜੋ ਇਲਾਕੇ ਸੀ ਪਹਿਲਾਂ ਪਾਣੀ 'ਚ ਡੁੱਬੇ ਹੋਏ ਸੀ, ਉੱਥੇ ਹਾਲਾਤ ਫਿਰ ਤੋਂ ਚਿੰਤਾਜਨਕ ਹੋਣੇ ਸ਼ੁਰੂ ਹੋ ਗਏ ਹੈ। ਉੱਧਰ ਹਾਲਾਤ ਬੜੇ ਮਾੜੇ ਆ, ਫਿਰੋਜ਼ਪੁਰ ਫਾਜ਼ਿਲਕਾ ਜੋ ਏਰੀਆ ਉੱਧਰ ਹਾਲਾਤ ਬੜੇ ਮਾੜੇ ਆ, ਹਾਲਾਤ ਚਿੰਤਾਜਨਕ ਉੱਧਰ ਹੋਣੇ ਸ਼ੁਰੂ ਹੋ ਚੁੱਕੇ ਆ, ਕਿਉਂਕਿ ਹਰੀਕੇ ਹੈੱਡ ਵਰਕਸ ਤੋਂ ਅੱਗੇ ਪਾਣੀ ਹੁਣ ਕਾਫੀ ਜ਼ਿਆਦਾ ਜਾ ਰਿਹਾ, ਤਕਰੀਬਨ 1,45,000 ਕਿਊਸਕ ਪਾਣੀ ਅੱਗੇ ਜਾ ਰਿਹਾ। ਜੇਕਰ ਆਪਾਂ ਦਰਿਆ ਸਤਲੁਜ ਦੀ ਗੱਲ ਕਰੀਏ ਤਾਂ ਜੋ ਦੱਸਣ ਮੁਤਾਬਕ, ਦੱਸਣ ਨੂੰ ਤਾਂ ਇੱਦਾਂ ਹੀ ਕਹਿੰਦੇ ਕਿ 55,000 ਕੁ ਪਾਣੀ ਜਾ ਰਿਹਾ, ਪਰ ਪਾਣੀ ਜ਼ਿਆਦਾ ਹੈ। ਇੱਕ ਹੋਰ ਗੱਲ ਹੈ ਕਿ ਦਰਿਆ ਨੂੰ ਥਾਂ ਥਾਂ 'ਤੇ ਖੋਰੇ ਕਿਉਂ ਲਾਏ ਹੈ? ਇਸ ਵਾਰ ਦਰਿਆ ਦੇ ਵਿੱਚ ਜੋ ਮਾਈਨਿੰਗ ਹੋਈ, ਇੱਕ ਡੂੰਘੇ ਦਰਿਆ ਹੋ ਗਏ, ਤਾਂ ਉਹ ਦਰਿਆ ਇੱਕ ਜਦੋਂ ਡੂੰਘਾ ਹੋ ਜਾਂਦਾ ਤਾਂ ਪਰ ਸਾਈਡਾਂ ਦੇ ਵਿੱਚ ਡਿੱਗਣੇ ਹੀ ਹੈ। ਅਤੇ ਇਹ ਹਾਲਾਤ ਬਣੇ ਆ ਦਰਿਆਵਾਂ ਦੇ। ਬਾਕੀ ਤੁਸੀਂ ਕਿੱਥੋਂ ਕਿੱਥੋਂ ਜੁੜੇ ਹੋ ਸਾਡੇ ਨਾਲ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਅਸੀਂ ਅਗਲੀ ਵਾਰ ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਬਸ ਤੁਹਾਨੂੰ ਇੱਕ ਸੂਚਿਤ ਕਰਨਾ ਸੀ ਵੀ ਅਜੇ ਤੁਸੀਂ ਜਿੱਥੇ ਆਪਦਾ ਸਮਾਨ ਚੱਕ ਕੇ ਸੁਰੱਖਿਅਤ ਥਾਵਾਂ 'ਤੇ ਸੀ, ਅਜੇ ਘਰ ਵਾਪਸੀ ਨਾ ਕਰੋ। ਕਿਸੇ ਵੀ ਦਰਿਆ ਦੇ ਵਿੱਚ ਕਿਸੇ ਵੀ ਟਾਈਮ ਪਾਣੀ ਆ ਸਕਦਾ ਹੈ। ਸੁਚੇਤ ਰਹੋ, ਸੁਰੱਖਿਅਤ ਰਹੋ, ਪ੍ਰਸ਼ਾਸਨ ਦੀ ਹਦਾਇਤਾਂ ਦੀ ਪਾਲਣਾ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।